ਜਿਹੜੀ MSP ਦੀ ਗੱਲ ਹੈ ਤੇ MSP ਦਿੱਤੀ ਹੀ ਨਹੀਂ ਜਾ ਸਕਦੀ, ਉਹ ਕਹਿੰਦੇ ਨੇ, ਕਿਸੇ ਵੀ ਰੂਪ ਦੇ ਵਿੱਚ। ਤੇ ਇਹ ਕਹਿੰਦੇ ਨੇ ਕਾਨੂੰਨ ਉਹਦੀ ਫੇਵਰ ਚ ਬਣਾਏ ਬਿਨਾਂ ਕਿਸਾਨ ਨਹੀਂ ਬਚ ਸਕਦਾ। ਉਹ ਕਿਉਂ? ਸਾਡਾ ਜਿਹੜਾ ਫੂਡ ਪਾਲਿਸੀ ਬਣੀ ਹੈ ਖੇਤੀ ਪਾਲਿਸੀ ਦੇ ਨਾਲ, ਉਹ ਡਿਫੈਕਟਡ ਹੈ। ਉਹਦੇ ਚ ਪੰਜ ਗੱਲਾਂ ਨੇ ਜਿਹੜੀਆਂ ਸਭ ਤੋਂ ਜ਼ਿਆਦਾ ਉਹਦੇ ਰਸਤੇ ਦਾ ਰੋੜਾ ਬਣਦੀਆਂ ਨੇ। ਜਿਹੜਾ Commission for Agriculture Cost and Prices ਹੈ, CACP ਜਿਹਨੂੰ ਕਹਿੰਦੇ ਆ, ਜਿਹੜਾ ਫਸਲਾਂ ਦੇ ਮੁੱਲ ਰਿਕਮੈਂਡ ਕਰਦਾ ਹੈ, ਉਹਦੀਆਂ ਉਹ ਮਤਲਬ ਆਲੇ ਦੁਆਲੇ ਉਹਦੇ ਇੱਕ ਲਛਮਣ ਰੇਖਾ ਖਿੱਚੀ ਹੋਈ ਹੈ ਵੀ ਤੂੰ ਇਹ ਤੋਂ ਬਾਹਰ ਨਹੀਂ ਜਾ ਸਕਦਾ। ਉਹ ਕੀ ਹੈ? ਸਭ ਤੋਂ ਪਹਿਲਾਂ ਉਹ ਇਹ ਕਹਿੰਦੇ ਨੇ ਕਿ ਤੂੰ ਡਿਮਾਂਡ ਐਂਡ ਸਪਲਾਈ ਦਾ ਖਿਆਲ ਰੱਖਣਾ। ਜਿਹੜੀ ਚੀਜ਼ ਦੀ ਮੰਗ ਨਹੀਂ ਹੈ, ਘੱਟ ਹੈ ਹੁਣ, ਤੇ ਉਹਦਾ ਰੇਟ ਨਹੀਂ ਵਧਾਉਣਾ ਤੁਸੀਂ। ਦੂਜੀ ਗੱਲ ਉਹ ਇਹ ਕਹਿੰਦੇ ਨੇ ਕਿ ਤੂੰ ਜਨਰਲ ਲੋਕਾਂ ਦੀ ਪਰਚੇਜਿੰਗ ਪਾਵਰ ਦਾ ਖਿਆਲ ਰੱਖਣਾ ਕਿ ਉਸ ਵਰਗ ਭੁੱਖੇ ਨਾ ਮਰ ਜਾਣ, ਕੁਛ ਐ ਨਾ ਹੋ ਜੇ, ਉਹਦਾ ਰੇਟ ਤੁਸੀਂ ਦੇਖ ਕੇ ਦੇਣਾ। ਤੀਜੀ ਗੱਲ ਉਹ ਇਹ ਕਹਿੰਦਾ ਵੀ ਇਹ ਕ੍ਰੌਪ ਪੈਟਰਨ ਦਾ ਤੁਸੀਂ ਧਿਆਨ ਰੱਖਣਾ ਵੀ ਇੱਕ ਫਸਲ ਦਾ ਰੇਟ ਜ਼ਿਆਦਾ ਹੀ ਹੋ ਜੇ, ਦੂਜੀ ਫਸਲ ਬਿਲਕੁਲ ਹੀ ਘੱਟ ਹੋ ਜੇ। ਹੁਣ ਉਹ ਕਿੱਥੇ ਬੀਜੀ ਜਾਂਦੀ ਆ, ਨਹੀਂ ਬੀਜੀ ਜਾਂਦੀ, ਕ੍ਰੌਪ ਪੈਟਰਨ ਇਹ ਨਹੀਂ ਦੇਖਣਾ, ਤੂੰ ਕ੍ਰੌਪ ਪੈਟਰਨ ਦੇਖਣਾ ਵੀ ਇੰਨੀਆਂ ਫਸਲਾਂ ਦਾ ਰੇਟ ਆਪਾਂ ਕਿਸ ਢੰਗ ਨਾਲ ਦੇਣਾ। ਚੌਥੀ ਗੱਲ ਉਹ ਇਹ ਕਹਿੰਦਾ ਕਿ ਤੂੰ ਗਲੋਬਲ ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਸ ਢੰਗ ਨਾਲ ਚੀਜ਼ਾਂ ਦੀ ਮੰਡੀ ਦੇ ਵਿੱਚ ਹੈ ਸੇਲ, ਉਹਦਾ ਧਿਆਨ ਰੱਖਣਾ। ਇਹ ਤੋਂ ਬਿਨਾਂ ਤੁਸੀਂ ਨਹੀਂ ਉਹ ਚੀਜ਼ ਕਰ ਸਕਦੇ। ਇਹਦੇ ਤੋਂ ਇਲਾਵਾ ਜਿਹੜੀਆਂ ਬਾਕੀ ਦੀਆਂ ਬਾਹਰ ਚੀਜ਼ਾਂ ਨੇ, ਉਹਨਾਂ ਦਾ ਵੀ ਤੁਸੀਂ ਹੁਣ ਇਹ ਚੀਜ਼ਾਂ ਕਰਤੀਆਂ ਤਾਂ ਉਹ ਕੀ ਰੇਟ ਰਿਕਮੈਂਡ ਕਰੂਗਾ ਜੀ? ਤੁਹਾਡੀ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਕਹਿੰਦੇ ਨਾ ਅਸੀਂ ਦੇ ਰਹੇ ਹਾਂ, ਉਹ ਕਿਵੇਂ ਦੇ ਦੂਗਾ? ਜਦ ਆਹ ਪੰਜ ਚੀਜ਼ਾਂ ਨੂੰ ਧਿਆਨ 'ਚ ਰੱਖੂਗਾ ਤਾਂ ਕਾਸਟ ਆਫ ਪ੍ਰੋਡਕਸ਼ਨ ਕਿਵੇਂ? ਉਹ ਕਹੂਗਾ ਜੀ ਨਹੀਂ, ਇਹ ਤਾਂ ਮਹਿੰਗੀ ਹੋ ਜੂਗੀ। ਬਿਲਕੁਲ ਤੁਸੀਂ ਉਹਨਾਂ ਚੀਜ਼ਾਂ ਦਾ ਧਿਆਨ ਰੱਖੋ, ਪਰ ਉਹਨਾਂ ਚੀਜ਼ਾਂ ਦਾ ਧਿਆਨ ਦਾ ਬੋਝ ਇਕੱਲਾ ਕਿਸਾਨ ਕਿਉਂ ਚੱਕੇ? ਉਹਦਾ ਭਾਰ ਗਵਰਨਮੈਂਟ ਆਫ ਇੰਡੀਆ ਚੱਕੇ ਜਾਂ ਸਮਾਜ ਚੱਕੇ। ਜੇ ਕੋਈ ਵੀ ਬੰਦਾ ਜਿਹੜੇ ਖੇਤੀ ਤੋਂ ਬਾਹਰ ਨੇ, ਉਹ ਕਹਿੰਦਾ ਮੈਨੂੰ ਸਸਤਾ, ਚੰਗਾ, ਹੈਲਦੀ ਫੂਡ ਮੇਰੀ ਥਾਲੀ 'ਚ ਹੋਣਾ ਚਾਹੀਦਾ
ਜੀ।
ਬਿਲਕੁਲ ਖਾਹਿਸ਼ ਚੰਗੀ ਹੈ, ਕੋਈ ਮਾੜੀ ਨਹੀਂ, ਹੋਣਾ ਚਾਹੀਦਾ ਬਿਲਕੁਲ। ਤੇ ਫਿਰ ਉਹ ਜਿਹੜਾ ਬੰਦਾ ਪ੍ਰੋਡਿਊਸ ਕਰ ਰਿਹਾ ਹੈ, ਉਹਦੀ ਥਾਲੀ ਦੇ ਨਾਲ ਨਾਲ ਉਹਦੀ ਜੇਬ 'ਚ ਵੀ ਤਾਂ ਕੁਝ ਹੋਣਾ ਚਾਹੀਦਾ ਹੈ। ਜੇ ਵਨ ਸਾਈਡਡ ਕਹੋਗੇ ਕਿ ਥਾਲੀ 'ਚ ਇਹ ਤਾਂ ਹੋਵੇ ਤੇ ਦੂਜਾ ਨਾ ਹੋਵੇ, ਤੁਸੀਂ ਕਿਸੇ ਵੀ ਦੇਖ ਲਓ, ਸਾਡੇ ਇੰਡਸਟਰੀ 'ਚ ਤਾਂ ਇੱਕ ਕੀ ਸ਼ੈਲਰਾਂ ਦਾ ਇੱਕ ਬੜਾ ਵੱਡਾ ਪਹਿਲਾਂ ਤੋਂ ਚੱਲਦਾ ਸੀ, ਹੁਣ ਤਾਂ ਘਟ ਗਿਆ, ਉਹ ਬਦਨਾਮ ਉਸ ਲੈਵਲ ਤੇ ਨਹੀਂ ਹੁੰਦੇ। ਕਹਿੰਦੇ ਸੀ ਪਾਣੀ ਪਾਉਂਦੇ ਸੀ ਚੌਲਾਂ ਦੇ ਵਿੱਚ ਜੇ ਭਾਰ ਵਧਾਉਣ ਲਈ, ਕਿਉਂਕਿ ਪਾਣੀ ਜਦੋਂ ਜਿੰਨਾ ਚਿਰ ਤੁਸੀਂ ਚੁੱਕਦੇ ਨਹੀਂ ਨਾ, ਉਨਾ ਚਿਰ ਉਹ ਘਟਦਾ ਘਟਦਾ ਜਾਂਦਾ, ਉਹਦੀ ਨਮੀ ਘਟਦੀ ਜਾਂਦੀ ਹੈ ਤੇ ਉਹ ਹੌਲਾ ਪੈਂਦਾ ਜਾਂਦਾ, ਹੌਲਾ ਪੈਂਦਾ ਜਾਂਦਾ। ਤੇ ਅਗਲਾ ਕਹਿੰਦਾ ਵਜਨ ਵਧਾਓ, ਬਾਕੀ ਦੇਖੀ ਜਾਊਗੀ ਜੋ ਵੀ ਤਰੀਕਾ ਵਾਪਰ ਰਿਹਾ। ਜਦੋਂ ਚੋਰੀ ਕਰਨੀ ਹੁੰਦੀ ਹੈ ਤਾਂ ਇਹੋ ਜਿਹਾ ਮਾਲ ਨਾਰਮਲੀ ਇਹ ਚੀਜ਼ਾਂ ਵਾਪਰ ਜਾਂਦੀਆਂ ਨੇ।
ਕਿਸਾਨ ਵੀ ਫਿਰ ਕੀ ਕਰੂਗਾ? ਜਿਹਨੂੰ ਤੁਸੀਂ ਉਹਦੇ ਤੋਂ ਤੁਸੀਂ ਮੋਰੈਲਿਟੀ ਦੀ ਆਸ ਰੱਖਦੇ ਹੋ, ਤੂੰ ਅਖਲਾਕ ਵੀ ਰੱਖ, ਦੇਖੀ ਕਿਤੇ ਉਹਦੇ ਚ ਮਿਲਾਵਟ ਨਾ ਕਰਦੀ, ਦੇਖੀ ਕਿਤੇ ਉਹ ਪੂਰਾ ਮਾੜਾ ਮੋਟਾ ਘਟੀਆ ਉਹਦੇ ਚ ਨਾ ਆ ਜੇ। ਉਹਨੇ ਵੀ ਆਪਣੇ ਬੱਚੇ ਵੀ ਪੜਾਉਣੇ ਨੇ, ਉਹਨੇ ਬਾਕੀ ਚੀਜ਼ਾਂ ਵੀ ਕਰਨੀਆਂ ਨੇ। ਇਹ ਸਾਰੀਆਂ ਸ਼ਰਤਾਂ ਜਾਂ ਤਾਂ ਹਟਾਉਣੀਆਂ ਪੈਣਗੀਆਂ ਜੇਕਰ ਰੇਟ ਠੀਕ ਦੇਣਾ। ਜਿਹੜਾ ਹੁਣੇ ਅਜੇ ਦੋ ਬਿੱਲ SKM ਦੇ ਕੇ ਆਏ ਆ, ਰਾਹੁਲ ਗਾਂਧੀ ਨੂੰ ਵੀ ਐਜ ਏ ਲੀਡਰ ਆਫ ਆਪੋਜੀਸ਼ਨ ਤੇ ਈਵਨ ਪ੍ਰਾਈਮ ਮਿਨਿਸਟਰ ਨੂੰ ਵੀ ਚਿੱਠੀ ਲਿਖੀ ਹੈ। ਉਹਦਾ ਡਰਾਫਟ ਜਿਹੜਾ ਜੇ ਤੁਸੀਂ ਦੇਖੋ, ਹਾਲਾਂਕਿ 2018 ਚ ਪਹਿਲਾਂ ਵੀ ਪੇਸ਼ ਹੋ ਚੁੱਕਿਆ ਸੀ ਉਹ ਦੋਨੋਂ ਬਿੱਲ, ਨਵੇਂ ਨਹੀਂ, ਉਹ 2018 ਦੇ ਹੀ ਨੇ, ਕਿਸਾਨ ਮੂਵਮੈਂਟ ਦੇ ਵਿੱਚ ਜਿਹੜੇ ਦਿੱਤੇ ਗਏ ਨੇ। ਉਹ ਇਹ ਕਹਿ ਰਹੇ ਨੇ ਕਿ ਓਵਰਆਲ ਤੁਸੀਂ ਕਾਸਟ ਆਫ ਪ੍ਰੋਡਕਸ਼ਨ ਦਿਓ, ਉਹਦਾ ਪਹਿਲਾਂ ਤਾਂ ਨਾਮ ਬਦਲੋ ਕਮਿਸ਼ਨ ਦਾ। ਉਹ ਕਮਿਸ਼ਨ ਦਾ ਨਾਮ ਮਤਲਬ ਪੰਜਾਬ ਕਿਸਾਨਾਂ ਦੇ ਫੇਵਰ ਦੇ ਵਿੱਚ ਕਿਸਾਨ ਅਤੇ ਖੇਤੀ ਉਪਜ ਲਾਭਕਾਰੀ ਮੁੱਲ, ਘੱਟੋ ਘੱਟ ਉਹਨੂੰ ਇਹ ਤਾਂ ਕਰੋ ਵੀ ਉਹ ਪ੍ਰੋਫਿਟ ਦੇਣਾ ਨਾਲ ਕੁਛ ਨਾ ਕੁਛ। ਜੇ ਤੁਸੀਂ ਉਹਦਾ ਬੰਨਤਾ ਦਾਇਰਾ, ਫਿਰ ਤਾਂ ਉਹ ਗੱਲ ਹੀ ਨਹੀਂ ਹੋਣੀ। ਉਹਦੇ ਤਹਿਤ ਉਹ ਰਿਕਮੈਂਡ ਕਰੂਗਾ ਚੀਜ਼ਾਂ ਜਿਹੜੀਆਂ ਵੀ ਕਰੂਗਾ। ਬਾਕੀ ਦੇ ਜਿਹੜੇ ਤਵਾਜ਼ਨ ਨੇ ਉਹ ਦੇਖਣਾ ਗਵਰਨਮੈਂਟ ਦੀਆਂ ਬਾਕੀ ਪਾਲਿਸੀਆਂ ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਸਾਡੀ ਪਾਲਿਸੀ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਲੈਵਲ the agriculture policy ਤੇ ਫੂਡ ਪਾਲਿਸੀ, ਇੱਕ ਤਾਂ ਐਡੇ ਵੱਡੇ ਕੰਟਰੀ 'ਚ ਇੱਕ ਨਹੀਂ ਚੱਲ ਸਕਦੀ ਉਹ। ਕਾਸਟ ਆਫ ਪ੍ਰੋਡਕਸ਼ਨ ਸਟੇਟਾਂ ਦੀ ਅਲੱਗ-ਅਲੱਗ ਹੈ। ਐਤਕੀ ਇੱਕ ਰਾਜ ਸਭਾ ਦੇ ਵਿੱਚ ਸਵਾਲ ਆਏ, ਵੱਖ-ਵੱਖ ਸਟੇਟਾਂ ਦੇ ਵੱਖ-ਵੱਖ ਨੇ। ਜਿਵੇਂ ਮਹਾਰਾਸ਼ਟਰ ਦੇ ਵਿੱਚ ਹੀ ਮੱਧ ਪ੍ਰਦੇਸ਼ ਦਾ ਸਵਾਲ ਆਇਆ, ਕਣਕ ਜਿੰਨੀ ਪ੍ਰੋਡਕਸ਼ਨ ਆਉਂਦੀ ਹੈ, ਕਾਸਟ ਆਫ ਪ੍ਰੋਡਕਸ਼ਨ 1167 ਰੁਪਏ ਪਰ ਹੈਕਟੇਅਰ ਦਾ ਕਾਸਟ ਮਗਰ ਘਾਟਾ ਪੈ ਰਿਹਾ। ਪ੍ਰੋਫਿਟ ਤਾਂ ਛੱਡੋ, ਕਾਸਟ ਮਗਰ ਘਾਟਾ ਪੈ ਰਿਹਾ। ਔਰ ਜਿਹੜੇ ਕਹਿੰਦੇ ਨੇ ਬਾਕੀ ਚੀਜ਼ਾਂ ਅਸੀਂ MSP ਤੇ ਖਰੀਦਦੇ ਹਾਂ, ਜੌਂ ਜ਼ੀਰੋ MSP ਤੇ ਖਰੀਦਿਆ ਗਿਆ। ਅਦਰਕ ਪਹਿਲਾਂ ਹੀ ਖਰੀਦਣ ਲੱਗ ਗਏ ਸੀ ਥੋੜਾ ਜਿਹਾ, ਜਿਹੜੇ ਫੇਲਿਆਂ 'ਚ ਦਾਲਾਂ 'ਚ ਕਹਿ ਰਹੇ ਸੀ। ਪਹਿਲੇ ਸਾਲ ਖਰੀਦੀ 4007 ਕਰੋੜ ਦੀ, ਅਗਲੇ ਸਾਲ 40 ਕਰੋੜ ਦੀ, ਐਤਕੀ ਜ਼ੀਰੋ, ਬਜਟ ਹੀ ਨਹੀਂ ਰੱਖਿਆ। ਇਹ ਜਿਹੜੀਆਂ ਚੀਜ਼ਾਂ ਵਾਪਰ ਰਹੀਆਂ ਨੇ, ਕੈਜੂਅਲ ਜਿਹੜਾ ਸੈਟਅਪ ਹੈ ਨਾ, ਇਹ ਬਹੁਤ ਖਤਰਨਾਕ ਹੈ। ਬਾਕੀ ਤਾਂ ਇਹ ਫੈਡਰਲ ਸਟਰਕਚਰ ਹੈ, ਖੇਤੀ ਵੈਸੇ ਤਾਂ ਸਟੇਟ ਸਬਜੈਕਟ ਹੈ
ਜੀ,
ਕੱਲੀ ਖੇਤੀ ਉਪਜ, ਪਰ ਖੇਤੀ ਦੇ ਨਾਲ ਜੁੜਿਆ ਹੋਇਆ ਸਾਰਾ ਸੰਦ ਸੰਦੇੜਾ, ਸਾਰੀ ਮਸ਼ੀਨਰੀ ਤੋਂ ਲੈ ਕੇ, ਟਰੈਕਟਰ ਤੋਂ ਲੈ ਕੇ, ਸੰਦਾਂ ਤੋਂ ਲੈ ਕੇ, ਤੇਲ ਤੋਂ ਲੈ ਕੇ, ਜਿੰਨੀਆਂ ਵੀ ਬਾਕੀ ਚੀਜ਼ਾਂ ਦੀ ਕਾਸਟ ਹੈ, ਖਾਦ ਤੋਂ ਲੈ ਕੇ, ਪੈਸਟੀਸਾਈਡ ਤੋਂ ਲੈ ਕੇ, ਉਹ ਤਾਂ ਸਟੇਟ ਸਬਜੈਕਟ ਹੈ ਨਹੀਂ, ਉਹ ਗਵਰਨਮੈਂਟ ਆਫ ਇੰਡੀਆ ਲਾਊਗੀ ਜੋ ਵੀ ਲਾਊਗੀ। ਤਾਂ ਕੱਲੀ ਖੇਤੀ ਸਟੇਟ ਸਬਜੈਕਟ ਨਾਲ ਕਿਵੇਂ ਚੱਲ ਜੂਗਾ ਕੰਮ? ਉਹ ਕਹਿੰਦਾ ਵੀ ਤੈਨੂੰ ਦੇ ਦਿੱਤੀ ਖੇਤੀ, ਤੂੰ ਕਰ। ਇਹਦਾ ਮਤਲਬ ਇਹ ਹੈ ਵੀ ਉਹ ਕਹਿੰਦਾ ਤੂੰ ਪੈਦਾ ਕਰਕੇ ਦੇ, ਇਹ ਤੋਂ ਵੱਧ ਕੁਝ ਨਹੀਂ।